shiromani akali dal ਨੇ ਲੋਕ ਸਭਾ ਹਲਕਾ khadur sahib ਤੋਂ virsa singh valtoha ਨੂੰ ਚੋਣ ਮੈਦਾਨ 'ਚ ਉਤਾਰਿਆ ਹੈ। ਟਿਕਟ ਮਿਲਣ ਤੋਂ ਬਾਅਦ virsa singh valtoha ਮੀਡੀਆ ਦੇ ਮੁਖਾਤਬ ਹੋਏ, ਜਿੱਥੇ ਉਹਨਾਂ ਨੇ ਪਾਰਟੀ ਦਾ ਧੰਨਵਾਦ ਕੀਤਾ, ਉੱਥੇ ਹੀ ਹਲਕੇ ਦੇ ਵਿੱਚ ਸਿਆਸੀ ਵਿਰੋਧੀਆਂ ਅਤੇ ਅੰਮ੍ਰਿਤਪਾਲ ਬਾਰੇ ਖੁੱਲ੍ਹ ਕੇ ਚਰਚਾ ਕੀਤੀ।
ਉਸ ਪਾਰਟੀ ਨੇ, ਉਹਦੀ ਲੀਡਰਸ਼ਿਪ ਨੇ, ਉਹਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜਿਹੜਾ ਮੇਰੇ ਵਰਗੇ ਵਿੱਚ ਭਰੋਸਾ ਪ੍ਰਗਟ ਕੀਤਾ ਹੈ, ਇਹ ਵੀ ਉਸ ਅਕਾਲ ਪੁਰਖ ਵਾਹਿਗੁਰੂ ਦਾ ਹੈ ਤੇ ਸ਼ਾਇਦ ਹਰ ਸਿੱਖ ਦੀ ਰੂਹ ਦਾ ਮਸਲਾ ਹੋਵੇ, ਉਹ ਆ ਬੰਦੀ ਸਿੰਘਾਂ ਦਾ, ਜਿਹੜੀ ਉਹਨਾਂ ਨਾਲ ਜ਼ਿਆਦਤੀ ਹੋਈ ਹੈ, ਜ਼ਿਆਦਤੀ ਹੋ ਰਹੀ ਹੈ। ਹੁਣ ਅਜੇ ਤੱਕ ਅਗਲਾ ਸਿਰਾ ਹੀ ਨਹੀਂ ਨਜ਼ਰ ਆਉਂਦਾ ਕਿ ਉਹਨਾਂ ਦੇ ਨਾਲ ਵਾਪਰਨਾ ਹੈ। ਕਿਸਾਨੀ ਦੇ ਨਾਲ ਧੋਖਾ ਕੀਤਾ ਗਿਆ, ਠੋਕ ਕੇ ਆਵਾਜ਼ ਉਠਾਵਾਂਗੇ, ਮਜ਼ਦੂਰਾਂ ਦੀ ਆਵਾਜ਼ ਉਠਾਵਾਂਗੇ, ਵਪਾਰ ਦੀ ਗੱਲ ਕਰਾਂਗੇ ਔਰ ਪੰਜਾਬ ਦੇ ਵਪਾਰੀ ਦੀ ਗੱਲ। ਸਭ ਤੋਂ ਪਹਿਲੀ ਤਾਂ ਗੱਲ ਹੈ ਕਿ ਜਿਹੜਾ ਸਾਡਾ ਵਾਹਗਾ ਦਾ ਰਸਤਾ ਸੀ ਵਪਾਰ ਦਾ, ਜਿਹੜਾ 47 ਤੋਂ ਬਾਅਦ ਇੱਕੋ ਇੱਕ ਜਿਹੜਾ ਮੱਧ ਏਸ਼ੀਆ ਨੂੰ ਤੇ ਅਰਬ ਕੰਟਰੀਜ਼ ਨੂੰ ਵਪਾਰ ਦਾ ਰਸਤਾ ਸੀਗਾ, ਜਿਹੜਾ ਬੰਦ ਕਰ ਦਿੱਤਾ ਗਿਆ। ਉਹਦੇ ਪਿੱਛੇ ਮਨਸ਼ਾ ਇਹੀ ਹੈ ਕਿ ਤੇ punjab ਤਰੱਕੀ ਨਾ ਕਰ ਜੇ ਤੇ ਉਹ ਜਿਹੜਾ ਆ ਵਾਹਗੇ ਦਾ ਜਿਹੜਾ ਸੜਕੀ ਵਪਾਰ ਹੈ, ਉਹ virsa singh valtoha ਜ਼ਰੂਰ ਸ਼ੁਰੂ ਕਰਵਾਊਗਾ। ਜੇ ਤੇ ਬੰਦੀ ਸਿੰਘਾਂ ਦਾ ਭਲਾ ਹੁੰਦਾ ਹੈ ਤੇ ਭਾਈ amritpal singh ਤੇ ਉਹਨਾਂ ਦੇ ਸਾਥੀਆਂ ਦਾ ਭਲਾ ਹੁੰਦਾ ਹੈ, ਤਾਂ ਆਪਾਂ ਚਾਰ ਪੰਜ ਹੋਰ ਖੜ੍ਹੇ ਕਰ ਲੈਂਦੇ, ਚਾਰ ਪੰਜ ਹੋਰ ਖੜ੍ਹੇ ਕਰ ਲੈਂਦੇ, ਫਿਰ ਮੋਰਚਾ ਛੇਤੀ ਫਤਿਹ ਹੋ ਜਾਊਗਾ। ਅੱਗੇ ਹੀ ਕਹਿੰਦੇ ਆ ਕਿ ਵੀ ਖਾਲਸਾ ਪੰਥ ਦੀ ਖੁਆਰੀ ਇਸੇ ਕਰਕੇ ਹੋ ਰਹੀ ਹੈ ਕਿ ਕੋਈ ਕਿਸੇ ਦੇ ਸਿਰ ਤੇ ਨਹੀਂ ਰਹਿਣ ਦਿੰਦਾ ਤੇ ਕੋਈ ਕਿਸੇ ਨੂੰ ਚੰਗਾ ਨਹੀਂ ਕਹਿੰਦਾ। ਤੇ ਮੈਂ ਉਹਨਾਂ ਨੂੰ ਵੀ, ਸਮੁੱਚੀਆਂ ਸਿੱਖ ਜਗਤ ਦੀਆਂ ਸ਼ਖਸੀਅਤਾਂ ਨੂੰ, ਸਮੂਹ ਪੰਜਾਬ ਦੇ ਭਾਈਚਾਰਿਆਂ ਨੂੰ, ਜਿਨ੍ਹਾਂ ਦਾ shiromani akali dal ਹਮੇਸ਼ਾ ਹੀ ਭਾਈਚਾਰਕ ਸਾਂਝ ਦਾ ਮਦਈ ਰਿਹਾ ਹੈ, ਪੰਥਕ ਏਕਤਾ ਦਾ ਮਦਈ ਰਿਹਾ ਹੈ, ਪੰਜਾਬੀਆਂ ਦੀ ਏਕਤਾ ਦਾ, ਤਰੱਕੀ ਦਾ ਮਦਈ ਰਿਹਾ ਹੈ, ਪੰਥ punjab ਤੇ ਪੰਜਾਬੀਅਤ ਦਾ ਮਦਈ ਹੈ akali dal, ਉਹਦੀ ਆਪਾਂ ਸ਼ਕਤੀ ਬਣੀਏ। 1984 ਦੀ ਸਭ ਤੋਂ ਪਹਿਲੀ nsa ਮੇਰੇ ਤੇ ਲੱਗੀ। 1991 ਦਸੰਬਰ ਦੇ ਵਿੱਚ punjab ਦੇ ਅੰਦਰ ਆਖਰੀ nsa ਮੇਰੇ ਤੇ ਲੱਗੀ। ਉਸ ਤੋਂ ਬਾਅਦ ਹੁਣ ਲੱਗੀ ਹੈ। ਪਤਾ ਨਹੀਂ ਕਿੰਨੇ ਕੁ ਤਮਾਸ਼ੇ ਚੱਲੇ, ਕਿੰਨੇ ਕੁ ਟੌਰਚਰ ਸੈਂਟਰ ਦੇਖੇ ਹੈ। ਹੁਣ ਜਿਹੜੀ ਗੱਲ ਹੈ ਨਾ, ਕਈ ਵਾਰ ਐਵੇਂ ਹੀ ਪਤਾ ਨਹੀਂ ਕਿਹੜੀਆਂ ਸ਼ਕਤੀਆਂ ਨੇ, ਕਿਹੜੇ ਲੋਕ ਨੇ, ਕਿਹਨਾਂ ਨਾਲ ਸੰਬੰਧਿਤ ਨੇ। virsa singh valtoha ਦੀ ਕਦੀ ਗੱਲ ਕਰਦੇ ਜੀ, ਬਾਹਾਂ ਖੜੀਆਂ ਕਰਕੇ ਆ ਗਿਆ ਸੀ। ਚਲੋ ਮੈਂ ਬਾਹਾਂ ਖੜੀਆਂ ਕਰਕੇ ਆ ਗਏ ਤੇ ਮੈਨੂੰ ਤਾਂ ਉਹਨਾਂ ਰਿਸ਼ਤਾ ਕਰਤਾ। ਹਾਂਜੀ, ਮੈਨੂੰ ਤਾਂ ਉਹਨਾਂ ਫੁੱਲਾਂ ਦੀ ਸੇਜ ਤੇ ਰੱਖਿਆ। ਜੋ ਹਾਲ ਸਾਡਾ ਹੋਇਆ, ਹਾਂਜੀ, ਉਹ ਬਾਹਾਂ ਖੜੀਆਂ ਕਰਨ ਵਾਲੇ ਦੇ ਨਹੀਂ ਹੁੰਦੇ, ਉਹ ਘਰ ਨੂੰ ਜਾਂਦੇ ਆ। ਠੀਕ ਹੈ, ਉਹ ਪਤਾ ਨਹੀਂ ਕੌਣ ਨੇ ਕੌਣ ਨਹੀਂ। ਜੇ ਭਾਈ amritpal singh ਦੇ ਸਾਥੀ ਹੈ ਤੇ ਉਹ ਉਹਨਾਂ ਨੂੰ ਰੋਕਣ।
ਹਾਂਜੀ, ਉਹਨਾਂ ਦਾ ਪਰਿਵਾਰ ਰੋਕੇ ਕਿ ਜੇ ਮੇਰੀ ਕਿਰਦਾਰ ਕੁਸ਼ੀ ਕਰੋਗੇ ਤੇ ਫਿਰ ਪਤਾ ਨਹੀਂ ਹੁੰਦਾ ਵੀ ਕੀ ਕੀ ਕਿਹਦੇ ਕਿਹਦੇ ਕਿਹਦੀਆਂ ਗੱਲਾਂ ਨਿਕਲਣਗੀਆਂ। ਬਿਆਨ ਦੇਣ ਕਿ ਜੇ ਕਿਰਦਾਰ ਕੁਸ਼ੀ ਨਹੀਂ ਹੋਣੀ ਚਾਹੀਦੀ। ਤੇ ਮੈਨੂੰ ਇੱਥੇ ਹੁਣੇ ਕੋਈ ਕਹਿ ਰਿਹਾ ਸੀ, ਭਾਵੇਂ ਮੈਂ ਉਸ ਪਾਸੇ ਨਹੀਂ ਜਾਣਾ ਚਾਹੁੰਦਾ, ਕਿ ਤੁਹਾਡੇ ਬਾਰੇ ਆਹ ਕਹਿੰਦੇ ਆ ਜੀ ਵਿੱਚੋਂ, ਤੇ ਤੁਸੀਂ ਵੀ ਕਹਿ ਦਿਓ ਕਿ ਭਾਈ amritpal singh ਨੇ ਤਾਂ ਸਰੈਂਡਰ ਹੀ ਕੀਤਾ ਸੀਗਾ, ਉਹਨੇ ਵੀ ਤਾਂ ਬਾਹਾਂ ਹੀ ਖੜੀਆਂ ਕੀਤੀਆਂ ਸੀ, ਉਹਨੇ ਕਿਹੜਾ ਉਹ ਕਿਹੜੀ ਹੈ ਜੰਗ ਸੀਗੀ ਕਾਰਗਲ ਦੀ, ਕਿ ਉਹ ਜਿਹੜੀ ਉੱਥੇ ਕੀ ਜਿਹੜੀ ਜਿੱਥੇ ਆਪਣੇ 27 ਕਿ 28 ਸਿੰਘ ਸ਼ਹੀਦ ਹੋਏ ਸੀਗੇ ਅਫਗਾਨਾਂ ਦੇ ਨਾਲ, ਸਾਰਾ ਗੜੀ ਦੀ। ਹਾਂਜੀ, ਉਹ ਵੀ ਤੇ ਆਣ ਕੇ ਅਖੀਰ ਆਣ ਕੇ ਸਮਰਪਣ ਹੀ ਕੀਤਾ ਹੈਗਾ। ਸਮਰਪਣ ਦਾ ਮਤਲਬ ਇਹ ਨਹੀਂਗਾ ਕਿ ਤੁਸੀਂ ਬਾਹਾਂ ਐਂ ਕਰਕੇ ਖੜੀਆਂ ਕਰਕੇ ਜਾ ਰਹੇ ਜੇ ਉਹਨਾਂ ਕੋਲੇ। ਹਾਂਜੀ, ਅਸੀਂ ਤੇ ਘੇਰੇ ਗਏ, ਸਾਨੂੰ ਤੇ ਚਾਰ ਚੁਫੇਰੇ ਹੁਣ ਲੜਦੇ ਹਾਂ, ਜਿਹੜਾ ਘੇਰਾ ਪਿਆ ਤੇ ਘੇਰੇ 'ਚ ਅਸੀਂ ਆ ਗਏ, ਤੇ ਘੇਰਾ ਵੀ ਅਸੀਂ ਤਾਂ ਅਕਾਲ ਤਖਤ ਤੇ ਹੈ ਹੀ ਨਹੀਂ ਸੀ, ਅਸੀਂ ਤਾਂ ਦੂਸਰੇ ਪਾਸੇ ਸੀ। ਤੇ ਭਾਈ ਸਾਹਿਬ ਤੇ ਆਜ਼ਾਦ ਸੀਗੇ, ਤੇ ਭਾਈ ਸਾਹਿਬ ਦੀ ਕੀ ਮਜਬੂਰੀ ਬਣ ਗਈ ਕਿ ਪੁਲਿਸ ਕੋਲੇ ਆਣ ਕੇ ਆਤਮ ਸਮਰਪਣ ਕਰਨਾ ਪੈ ਗਿਆ? ਮੈਨੂੰ ਕਿਸੇ ਨੇ ਇੱਥੇ ਕਹਿ ਰਿਹਾ ਸੀਗਾ ਵੀ ਤੁਸੀਂ ਵੀ ਆ ਕਹਿ ਦਿਓ। ਚਲੋ ਮੈਂ ਨਹੀਂ ਇਹਨਾਂ ਗੱਲਾਂ 'ਚ ਪੈਂਦਾ, ਮੈਂ ਨਾ ਇਹ ਗੱਲਾਂ ਕਰਨੀਆਂ ਚਾਹੁੰਦਾ। ਹਾਂਜੀ, ਵੀ ਇਹ ਐਵੇਂ ਗੱਲਾਂ ਕੀਤੀਆਂ ਹੋਰ ਪਾਸੇ ਨੂੰ ਗੱਲ ਜਾਂਦੀ ਹੈ, ਪਰ ਇਹ ਗੱਲਾਂ 'ਚ ਨਾ ਪਾਓ, ਇਹ ਗੱਲਾਂ ਬੜੀਆਂ ਗਾਂਹ ਤੱਕ ਜਾਣਗੀਆਂ, ਇਹ ਢੱਕੀ ਰਹਿ ਜੇ। ਮੇਰੇ।